ਆਵਾਜ਼ ਇਹ ਨਾ ਇਹ ਨਿਲਕੁਮਾਰ ਹੈ ਤੇ ਨਾਈਟ ਆਪਨੇ ਸ਼ਾਮ ਨੂੰ ਵੀ ਆਪਾਂ ਦੁਕਾਨ ਤੇ ਬੈਠੇ ਜ ਆਪਣੇ ਤੇ ਦੁਕਾਨ ਤੇ ਬੈਠੇ ਮੁੰਡਾ ਨੰਗਿਆ ਜਾਂਦਾ ਜੀ ਤੇ ਉਹ ਨੇ ਮੈਨੂੰ ਕੁਝ ਕਹਿਤਾ ਹੀ ਮੈਂ ਠੀਕ ਨਾ ਉਹ ਮੁੰਡਾ ਹੈਗਾ ਹੀ ਤੁਹਾਨੂੰ ਪਾਲ ਦਾ ਮੁੰਡਾ ਹੀ ਇਹੋ ਤੇ ਉਹ ਨਾ ਜਾਣਾਂਗਾ ਜਾਂ ਬਈ ਪਹਿਲਾਂ ਮੈਨੂੰ ਕਦੇ ਮਜ਼ਾਕ ਕਰਵੇ ਤੇ ਮੈਂ ਵੀ ਮਜ਼ਾਕ ਕੀ ਉਹਦਾ ਉਹ ਨਾਮ ਹੈਗਾ ਵਿਪਨ ਕੁਮਾਰੀ ਤੇ ਮੈਂ ਮਜ਼ਾਕ ਕਰਿਆ ਤਾਂ ਉਹਨੇ ਮੈਨੂੰ ਗਾਣਾ ক্লোਜ ਕਰਨ ਲੱਗ ਗਿਆ ਜਿਆਦਾ ਤੇ ਇਸ ਕਰਕੇ ਫਿਰ ਮੈਂ ਕਹਾ ਵੀ ਤੂੰ ਆ ਜਾ ਪੈਂ ਤੇ ਮੇਰੇ ਉਹਨੇ ਹੱਥ ਪਾਈ ਨਿਕਾਲ ਲਈ ਉਹਨੇ ਮੈਨੂੰ ਤੇ ਉਦੋਂ ਡੈਡੀ ਆਏ ਬੈਠੇ ਨਾਲ ਹੱਥੋਂ ਬਾਈਕ ਹਰ ਕੇ ਚਲੀ ਗਈ ਤੇ ਜਾਂਦੇ ਨੂੰ ਤੇ ਅਸੀਂ ਕਿ ਦੁਕਾਨ ਤੇ ਬੈਠੇ ਸੀਗੇ ਜਾ ਗਈ ਮੈਂ ਤੇ ਜਿਹੜੀ ਤੇ ਉਦੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਕਹਿੰਦੇ ਵੀ ਕੋਈ ਗੱਡੀ ਭੰਗ ਗਿਆ ਤੇ ਅਸੀਂ ਆ ਕੇ ਦੇਖਿਆ ਗੱਡੀ ਦੀ ਜਮੀ ਚੀਜ਼ੇ ਸੋ ਚ ਖਤਮ ਜਗੀ ਤੇ ਅਸੀਂ ਐਸਾ ਥਾਣੇ ਜਾ ਕੇ ਰਿਪੋਰਟ ਲਖਾਈ ਉਹ ਕਹਿੰਦੇ ਵੀ ਅਸੀਂ ਕਰਦੇ ਆ ਤੇ ਪਸੰਦ ਕੋਈ ਮੰਗਵੇ ਸਾਡਾ ਜੋ ਵੀ ਨੁਕਸਾਨ ਹੋਇਆ ਜੀ ਕਰਦਾ ਕੀਤਾ ਜਾਵੇ ਕਿੰਨੇ ਕਵਿਟ ਕੱਟ ਨੇ ਇਹ ਘਟਨਾ ਇਹ ਘਟੋਈ 4:00 ਵਜੇ ਦੀ ਘਟਨਾ ਈ ਤੇ 4:30 ਵਜੇ ਕਰਿਆ ਆ ਕੇ ਸਾਡੀ ਕੋਈ ਹੈ ਨਹੀਂ ਗੱਡੀ ਭੰਨ ਗਈ ਪੂਰੀ ਖਤਮ ਕਰਤੀ ਗੱਡੀ ਦਾ ਲੈ ਆ ਮੈਂ ਕਿੰਨੇ ਕ ਦਾ ਇਹ ਘਟੋਵਾਂ 1.2 ਲੱਖ ਰੁਪਏ ਦਾ ਨੁਕਸਾਨ ਇਹ ਚੀਜ਼ ਸਾਰੇ ਖਤਮ ਕਰਤੀ ਉਹਨੇ ਮੇਰਾ ਸੰਜੇ ਘਟਨਾ ਵੀ ਰਾਮ ਰੋਟੀ ਖਾਣ ਕੇ ਆ ਜਾਈਗਾ ਦੇਖਿਆ ਤਰੰਬਾਲਾ ਮੁੰਡਾ ਪੀਪਨ ਮੁੰਡਿਆਂ ਮੈਂ ਬੈਸਪਾਰ ਨਹੀਂ ਕਰਦਾ ਸੀ ਲੱਗਦਾ ਸੀਗਾ ਆ ਗਿਆ ਚਾਇਆ ਮੈਨੂੰ ਵੱਖਾ ਕਰਕੇ ਜਾਂਦਾ ਰਹੀ ਹੈ ਜੀ ਮਨੋ ਭਾਈ ਹਰਜਨ ਨਾਲ ਇਹਨੂੰ ਕੰਮ ਕਰੇ ਗਿਆ ਠੀਕ ਹੈ ਮੰਦਰਾ ਮੈਂ ਖਬਰ ਮੈਂ ਲੱਗਦਾ ਜੀ ਆ ਮਾਟ ਆਇਆ ਮੈਂ ਵੀ ਗਾਣਾ ਗੱਦੀ ਆਉਣੀ ਠੀਕ ਹੈ ਜੀ ਸਵੇਰ ਕਰ ਜਾਏ ਗੱਦੀ ਭਾਂਤੀ ਹੁੰਦੀ ਈ ਲੱਗਦਾ ਕਿ ਕਿਉਂ ਜਿਹੜਾ ਗੈਸ ਵਾਦੀ ਹੋ ਰਹੀ ਮੈਨੂੰ ਵੀ ਪਤਾ ਨਹੀਂ ਮੈਂ ਮਰ ਰੋਟੀ ਖਾਣ ਗਿਆ ਜੀ ਘਰੇ ਜੀ ਮੁੰਡੇ ਨਾਲ ਬੈਠੇ ਭਾਈ ਕਰ ਰਿਹਾ ਜੀ ਤਾਂ ਹੁਣ ਕੀ ਕੀ ਮੰਦਰਾ ਮੈਂ ਤਾਂ ਮੈਂ ਕਦੇ ਵੀ ਗੱਦੀ ਜਾਂ ਨੁਸਾਨ ਪਰਪਰ ਭਾਈ ਇੱਕਤੀ ਜਾਵੇ ਈ ਨਹੀਂ ਦੀ ਗੱਲ ਦੁਸਰਾ ਨਹੀਂਗਾ ਦੇ ਲੋਈ ਸਰ ਕੋ 2 ਲੱਖ ਦਾ ਨੁਸਾਨ ਆ ਮੇਰੇ ਕੰਪਲੇਟ ਕੀਤੀ ਹੈ ਹਾਂ ਤਾਂ ਹੈ ਕਿ ਖਾਣੇ ਦੀ ਕੰਪਲੇਟ ਠੀਕ ਹੈ ਰੋਹ ਸਹੇਤ ਆਏ ਜੀ ਕਿ ਦੇਖ ਕੇ ਗਏ